ਜਰਨੈਲ ਸਿੰਘ ਨਾਂ ਹੈ ਮੇਰਾ। ਬੇਟੇ ਮੇਰੇ ਦੀ ਡੈਥ ਹੋਈ ਉੱਥੇ ਅਮਰੀਕਾ 'ਚ। ਐਕਸੀਡੈਂਟ ਹੋਇਆ, ਐਕਸੀਡੈਂਟ ਤੋਂ ਬਾਅਦ ਉਹਨਾਂ ਦੋ ਘੰਟੇ ਬਾਅਦ ਉੱਥੇ ਹਸਪੀਟਲ ਡੈਥ ਹੋ ਗਈ।
ਹਾਦਸਾ ਵਾਪਰਿਆ ਕਿੱਦਾਂ?
ਇਹ ਸੈਰ ਵਾਸਤੇ ਗਿਆ, ਰੋਜ਼ ਜਾਂਦਾ ਸੀ, ਤੇ ਉਹ ਫਿਰ ਅੱਗੋਂ ਗੱਡੀ ਨੇ ਪਿੱਛੋਂ ਹਿੱਟ ਕਰ ਦਿੱਤਾ ਤੇ ਉੱਥੋਂ ਮੁੜ ਕੇ ਹਸਪੀਟਲ ਲੈ ਕੇ ਐਂਬੂਲੈਂਸ ਆਈ, ਪੁਲਿਸ ਆ ਗਈ ਤੇ ਮੁੜ ਕੇ ਹਸਪੀਟਲ ਜਾ ਕੇ ਤਿੰਨ ਘੰਟੇ ਬਾਅਦ ਡੈਥ ਹੋ ਗਈ।
ਕਦੋਂ ਗਏ ਸੀ ਵਿਦੇਸ਼?
ਇਹ ਦੋ ਹਜ਼ਾਰ ਅਠਾਰਾਂ 'ਚ ਗਏ ਲਾਸਟ।
ਤੇ ਅ, ਆਖਰੀ ਵਾਰੀ ਕਦੋਂ ਗੱਲਬਾਤ ਹੋਈ ਉਹਨਾਂ ਨਾਲ?
ਇਹ ਐਕਸੀਡੈਂਟ ਹੋਣ ਤੋਂ ਦਸ ਮਿੰਟ ਪਹਿਲਾਂ।
ਮਤਲਬ ਰੋਜ਼ ਹੀ ਫੋਨ ਕਰਦੇ ਸੀ ਤੁਹਾਨੂੰ?
ਦੋ ਟਾਈਮ।
ਉਹ ਸਰਕਾਰ ਤੋਂ ਕੋਈ ਮੰਗ ਕਰਨੀ ਚਾਹੁੰਦੇ ਹੋ? ਬੋਡੀ ਇੱਥੇ ਲਿਆਉਣੀ ਚਾਹੁੰਦੇ ਹੋ?
ਅਜੇ ਸਾਡੇ ਉਹ ਰਿਲੇਟਿਵ ਗਏ ਨੇ ਉੱਥੇ, ਗੱਲਬਾਤ ਜਾ ਕੇ ਕਰਨਗੇ, ਕਿੰਨਾ ਹਿਸਾਬ ਨਾਲ, ਕਦੋਂ ਟਾਈਮ, ਉਸ ਹਿਸਾਬ ਨਾਲ ਫਿਰ ਦੱਸਾਂਗੇ।
ਦੇਖੋ, ਇਹ ਸਾਡਾ ਭਾਂਜਾ ਸੀਗਾ ਮੁੰਡਾ, ਜਿਹਦੀ ਅਮਰੀਕਾ ਡੈਥ ਹੋਈ ਹੈ। ਸੋ ਸ਼ਾਇਦ ਕਿ ਸਾਡੇ ਤੇ ਮਤਲਬ ਪੱਲੇ ਕੁਛ ਨਹੀਂ ਰਿਹਾ। ਬਹੁਤ ਸਾਡੇ ਸਾਡਾ ਪਹਿਲਾਂ ਪ੍ਰਾਹੁਣਾ ਪੂਰਾ ਹੋਇਆ ਸੀ ਦਲਜੀਤ ਸਿੰਘ, ਇਹ ਹੁਣ ਸਾਡਾ ਭਾਣਜਾ ਸੀਗਾ, ਇਹਦੀ ਡੈਥ ਹੋ ਗਈ ਹੈ। ਹੁਣ ਸਾਡੇ ਤੇ ਘਰ ਦੇ ਵਿੱਚ ਬਹੁਤ ਸੋਗ ਆ, ਸਾਰੇ ਇਲਾਕੇ ਨੂੰ ਸੋਗ ਆ ਇਸ ਗੱਲ ਦਾ। ਤੇ ਅਠਾਰਾਂ ਚ ਇਹ ਗਿਆ ਸੀਗਾ, ਬੜੀ ਦੁੱਖ ਦੀ ਗੱਲ ਹੈ।
ਕਈ ਸੁਪਨੇ ਹੁੰਦੇ ਆ, ਜੇ ਸ਼ਾਦੀशुਦਾ ਸੀ ਜਾਂ ਕੋਈ?
ਨਹੀਂ, ਅਜੇ ਸ਼ਾਦੀशुਦਾ ਨਹੀਂ ਸੀਗਾ। ਤਿਆਰੀਆਂ ਸੀਗੀਆਂ ਵੀ ਅਸੀਂ ਤੇ ਸ- ਸੋਚਦੇ ਸੀ ਵਿਆਹ ਦੀਆਂ ਚਾਨਣੀਆਂ ਲੱਗਣਗੀਆਂ ਇੱਥੇ, ਪਰਮਾਤਮਾ ਨੇ ਸੋਚਿਆ ਕੁਛ ਹੋਰ, ਦੂਜੇ ਬੰਨੇ ਚਾਨਣੀਆਂ ਲੱਗ।